ਝਾਕੀ ਵਾਲੇ ਆਪਦਾ ਸਾਜੋ ਸਮਾਨ ਲੈ ਕੇ ਆ ਪਹੁੰਚੇ ਨੇ, ਕਿਉਂਕਿ ਸਾਰੀ ਦੁਨੀਆ ਉਹਨਾਂ ਦੀ ਪਿੱਠ ਤੇ ਹੈ।
ਝਾਕੀ ਵਾਲੇ ਕਿਹੜੇ ਕਹਿੰਦੇ? ਫਿਲਮਾਂ ਵਾਲੇ?
ਸਿਨੇਮੇ ਵਾਲੇ, ਫਿਲਮਾਂ ਵਾਲੇ। ਉਹ ਆ ਗਏ ਨੇ ਸ਼ਹੀਦਾਂ ਨੂੰ ਖਾਣ ਵਾਸਤੇ, ਕਿਉਂਕਿ ਸਰਕਾਰ ਦੇਹਾਂ ਮਾਰ ਸਕਦੀ ਹੈ ਜੰਗ 'ਚ ਤਾਂ,
ਹੂੰ
ਰੂਹਾਂ ਤੇ ਸ਼ਬਦ ਜੰਗ ਮਾਰਦੀ ਨਾ ਜੀ।
ਵੈਸੇ ਤਾਂ ਪਿੱਛੇ ਜੇ ਸਿੰਘ ਸਾਹਿਬ ਇੱਕ ਗੱਲ ਵੀ ਹੋਈ ਸੀ, ਕਿਹਾ ਗਿਆ ਸੀ ਕਿ ਹਰੀ ਸਿੰਘ ਨਲੂਏ ਤੇ ਫਿਲਮ ਬਣ ਜਾਊਗੀ, ਇੱਥੋਂ ਤੱਕ ਹੋਇਆ। ਅਕਾਲ ਫਿਲਮ ਦਾ ਵਿਰੋਧ ਹੋਇਆ। ਇੱਕ ਹੁਣ ਫਿਲਮ ਆਈ ਆ, ਉਹਨੂੰ ਸਲੌਤਾ ਕੀਤੀ ਗਈ। ਜੇ ਆਪਾਂ ਚਾਰ ਸਾਹਿਬਜ਼ਾਦੇ ਦੀ ਗੱਲ ਕਰਦੇ ਆ ਤੇ ਬਾਰ-ਬਾਰ ਉਧਰਲੇ ਪਾਸਿਓਂ ਕਿਹਾ ਜਾਂਦਾ ਕਿ ਚਾਰ ਸਾਹਿਬਜ਼ਾਦੇ ਫਿਲਮ ਆਉਣ ਦੇ ਕਾਰਨ ਘਰ ਘਰ ਦੇ ਵਿੱਚ ਸੁਨੇਹਾ ਗਿਆ।
ਕਿਆ ਹੋ, ਮੈਂ ਤਾਂ ਕਹਿਣਾ ਜਾਂਦਾ ਜੀ, ਪਰ ਕਿਹਦਾ ਸੁਨੇਹਾ ਜਾਂਦਾ ਹੈ, ਇਹੀ ਸਵਾਲ ਹੈ। ਜਿਹਦਾ ਸਾਧਨ ਹੈ ਉਹਦਾ ਸੁਨੇਹਾ ਜਾਂਦਾ ਜੀ, ਠੀਕ ਹੈ ਨਾ? ਜਿਨ੍ਹਾਂ ਦੇ ਖਿਲਾਫ ਲੜ ਕੇ ਬਣਿਆ ਇਤਿਹਾਸ, ਠੀਕ, ਉਹਨਾਂ ਦੀ ਆਗਿਆ ਨਾਲ ਜਾਂਦਾ ਹੈ ਸੁਨੇਹਾ ਸਾਡਾ। ਤੇ ਓਹਲਾ ਕਿੱਦਾਂ ਹੈ ਭਾਈ ਇਹਦੇ 'ਚ? ਮੈਂ ਸਭ ਨੂੰ ਕਹਿਣਾ ਵੀ ਭਰਾਵਾ, ਹੁਣ ਜਵਾਕਾਂ ਦੇ ਪਰਚੇ ਹੋਣਗੇ।
ਹੂੰ
ਹਰ ਸਾਲ ਖਬਰ ਲੱਗਦੀ ਕਿ ਫਲਾਣੇ ਥਾਂ ਦੇ ਸਿੱਖਾਂ ਦੇ ਜਵਾਕ ਦਾ ਕੜਾ ਲਹਾ ਲਿਆ, ਉਹਦੀ ਕਿਰਪਾਨ ਲਹਾ ਲਈ। ਐਸੇ ਪ੍ਰਬੰਧ ਨੇ, ਠੀਕ। ਅਸਲੀ ਜ਼ਿੰਦਗੀ 'ਚ ਇਹ ਵਾਪਰ ਰਿਹਾ ਹੈ, ਪਰ ਨਕਲੀ ਜ਼ਿੰਦਗੀ ਨੂੰ ਇੰਨਾ ਸਨਮਾਨ ਹੈ ਕਿ ਸਰਕਾਰ ਕਹਿੰਦੀ ਦਿਖਾਓ ਦਿਖਾਓ।